ਅਕਾਲ ਪੁਰਖ ਦੇ ਪਹਿਲੇ ਸਰਗੁਣ ਸਰੂਪ ਗੁਰੂ ਨਾਨਕ ਸਾਹਿਬ ਔਰ ਉਸ ਅਗੰਮੀ ਜੋਤ ਦੇ ਛੇਵੇਂ ਜਾਮੇ ਗੁਰੂ ਹਰਗੋਬਿੰਦ ਸਾਹਿਬ ਅੱਜ ਦੇ ਦਿਨ ਪ੍ਰਕਾਸ਼ਵਾਨ ਹੋਏ ਔਰ ਉਹਨਾਂ ਦੇ ਰੁਤਬੇ ਬਾਬਤ ਗੁਰੂ ਗ੍ਰੰਥ ਸਾਹਿਬ ਦੇ ਬੋਲ ਨੇ, ਸਤਿਗੁਰ ਦਾਤਾ ਵੱਡਾ ਵੱਡ ਪੁਰਖ ਹੈ, ਜਿਤ ਮਿਲਿਆ ਹਰ ਉਰ ਧਾਰੇ, ਗੁਰਮੁਖ ਕਥਾ ਸੁਣੀ ਮਨ ਭਾਈ, ਧੰਨ ਧੰਨ ਵਡ ਭਾਗ ਹਮਾਰੇ। ਕਹਿੰਦੇ ਉਹ ਵੱਡਾ ਪੁਰਖ ਹੈ। ਇੱਥੇ ਬੜੇ ਲੋਕ ਜੰਮਦੇ ਮਰਦੇ ਨੇ, ਪਰ ਗੁਰੂ ਸਭ ਨੂੰ ਵੱਡਾ ਪੁਰਖ ਹੈ। ਗੁਰੂ ਪਰਮੇਸ਼ਵਰ ਦਾ ਸਰੂਪ ਹੈ। ਗੁਰੂ ਨੂੰ ਮਿਲਦਿਆਂ ਹੀ ਉਹਦੇ ਨਿਰਗੁਣ ਸਰੂਪ ਪਰਮਾਤਮਾ ਤੁਹਾਡੇ ਹਿਰਦੇ ਅੰਦਰ ਟਿਕ ਜਾਣਗੇ। ਗੁਰੂ ਦੀ ਕਥਾ ਸੁਣਦਿਆਂ ਹੀ ਕਹਿੰਦੇ ਤੁਹਾਡੇ ਵੱਡੇ ਭਾਗ ਹੋ ਜਾਣਗੇ, ਤੁਸੀਂ ਖੁਸ਼ੀਆਂ ਖੇੜਿਆਂ ਦੇ ਸਹਿਤ ਹੋ ਜਾਓਗੇ। ਗੁਰੂ ਦੀ ਪਾਕ ਬਾਣੀ ਵਿੱਚ ਐਸੀ ਤਾਕਤ ਹੈ। ਸੋ ਐਸੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਬੜਾ ਅਗੰਮੀ ਮਰਤਬਾ ਹੈ ਉਹਨਾਂ ਦਾ। ਭਾਈ ਨੰਦ ਲਾਲ ਜੀ ਨੇ ਗੰਜਨਾਮੇ ਵਿੱਚ ਵਡਿਆਈ ਗਾਉਂਦਿਆਂ ਬਾਪੂ ਦੀ ਇਹ ਬੋਲ ਕਹੇ ਨੇ, ਸਲਤਨਤੇ ਸ਼ਸ਼ਮਸ਼ ਜਲਵਹ ਆਰਾਏ ਈਜ਼ਦੀ ਸਵਾਰੇਕ ਵ ਇੰਤਸ਼ਾਰ ਅਫਜ਼ਾਏ ਕੁਦਸੀ ਬੁਆਰੇਕ। ਉਹ ਕਹਿੰਦੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਤਖਤ ਦੇ ਛੇਵੇਂ ਵਾਰਸ ਗੁਰੂ ਹਰਗੋਬਿੰਦ ਸਾਹਿਬ ਨੇ ਗੁਰੂ ਨਾਨਕ ਦੀ ਚਮਕ ਨੂੰ ਚਾਰ ਚੰਦ ਲਾਉਣ ਵਾਲੇ ਨੇ, ਸੱਚ ਦੀ ਰੌਸ਼ਨੀ ਨੂੰ ਹੋਰ ਪ੍ਰਗਟ ਕਰਨ ਵਾਲੇ ਨੇ, ਪਰਮੇਸ਼ਵਰ ਦਾ ਸਰੂਪ ਨੇ। ਔਰ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਦੀ ਸ਼ਰਨ ਆਉਂਦਾ ਹੈ, ਪਰਮਾਤਮਾ ਦੇ ਉਸ ਨੂੰ ਦੀਦਾਰੇ ਹੋ ਜਾਂਦੇ ਨੇ, ਕਿਉਂਕਿ ਉਹ ਪਰਮਾਤਮਾ ਦਾ ਹੀ ਰੂਪ ਨੇ। ਅਗਮ ਅਗੋਚਰ ਪਾਰ ਬ੍ਰਹਮ ਸਤਿਗੁਰ ਦਰਸਾਇਓ। ਜਿਹੜਾ ਪਰਮਾਤਮਾ ਸੁਣੀਦਾ ਹੈ ਨਾ, ਅਗੰਮ ਹੈ, ਅਗੰਮਤਾ ਵਿੱਚ ਨਹੀਂ ਆਉਂਦਾ, ਅੱਖਾਂ ਦਾ ਵਿਸ਼ਾ ਨਹੀਂ, ਅਗੋਚਰ ਹੈ, ਪੁੰਨਾਂ ਪਾਪਾਂ ਤੋਂ ਪਰੇ ਹੈ, ਰਚਨਾ ਤੋਂ ਪਰੇ ਹੈ, ਪਾਰ ਬ੍ਰਹਮ ਹੈ। ਕਹਿੰਦੇ ਗੁਰੂ ਹਰਗੋਬਿੰਦ ਸਾਹਿਬ, ਗੁਰੂ ਨਾਨਕ ਉਹ ਪ੍ਰਮਾਤਮਾ ਦਿਖਾ ਦਿੰਦੇ ਨੇ, ਦਰਸ਼ਨ ਕਰਵਾ ਦਿੰਦੇ ਨੇ। ਕਹਿੰਦੇ the Supreme Lord is revealed through the true Guru। ਪਰਮਾਤਮਾ ਗੁਰਾਂ ਦੇ ਰਾਹੀਂ ਪ੍ਰਾਪਤ ਹੁੰਦਾ ਹੈ। ਕਹਿੰਦੇ ਉਹ ਸੱਚ ਦੀ ਰੌਸ਼ਨੀ ਨੂੰ, ਨੂਰ ਨੂੰ ਬਖੇਰਨ ਵਾਲੇ ਨੇ ਔਰ ਆਪਣੇ ਪਿਆਰਿਆਂ ਦੀ ਝੋਲੀ, ਮਨੁੱਖਤਾ ਦੀ ਝੋਲੀ ਮਿਹਰਾਂ ਖਿਲਾਰਨ ਵਾਲੇ ਨੇ। ਗੁਰੂ ਹਰਗੋਬਿੰਦ ਸਾਹਿਬ ਐਸੀ ਮਹਾਨ ਹਸਤੀ ਨੇ। ਸਭ ਕਿਛ ਵਸਗਤ ਸਾਹਿਬੈ ਆਪੇ ਕਰਨ ਕਰੇਵ, ਸਤਿਗੁਰ ਕੈ ਬਲਿਹਾਰਣੈ ਮਨਸਾ ਸਭ ਪੂਰੇਵ। ਗੁਰੂ ਤੋਂ ਬਲਿਹਾਰੇ ਜਾਓ, ਮਨ ਦੀ ਹਰ ਇੱਛਾ ਪੂਰੀ ਕਰਨ ਵਾਲਾ ਹੈ, ਝੋਲੀਆਂ ਭਰਨ ਵਾਲਾ ਹੈ, ਮਿਹਰਾਂ ਖਿਲਾਰਨ ਵਾਲਾ ਹੈ। ਹੁਣ ਬੜੀ ਸੰਗਤ ਗੁਰੂ ਅਰਜਨ ਸਾਹਿਬ ਦੇ ਚਰਨਾਂ ਵਿੱਚ ਆਉਂਦੀ ਹੈ। ਖੁਦਾ ਦਾ ਸਰੂਪ ਨੇ, ਝੋਲੀਆਂ ਭਰਦੇ ਨੇ। ਬਾਣੀ ਕਹਿੰਦੀ ਹੈ ਨਾ, ਧਰਨ ਗਗਨ ਨਵ ਖੰਡ ਮਹਿ ਜੋਤ ਸਵਾਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ, He is the Lord, ਖੁਦਾ ਦਾ ਰੂਪ ਹੈ ਉਹ। ਰੰਚਕ ਮਾਤਰ ਫਰਕ ਨਹੀਂ ਖੁਦਾ ਤੇ ਗੁਰੂ ਅਰਜਨ ਸਾਹਿਬ 'ਚ। ਮਾਤਾ ਗੰਗਾ ਜੀ ਅੱਜ ਚਰਨਾਂ ਵਿੱਚ ਖਲੋਤੇ ਨੇ, ਗਲ ਵਿੱਚ ਪੱਲਾ ਪਾ ਕੇ, ਗੁਰੂ ਕੇ ਮਹਿਲ ਆ। ਤੇ ਮਾਂ ਦੇ ਗਲੂਏ ਦੇ ਬੋਲ ਸਨ, ਸਿੱਖਨ ਹਜ਼ਾਰਨ ਕੀ ਕਾਮਨਾ ਕੋ ਕਰੋ ਪੂਰ, ਵਿੱਤ ਸੁਖ ਅਧਿਕ ਸਕਲ ਸੁਖ ਦਾਇਕੋ, ਆਪ ਸਮਰੱਥ ਨਾਥ ਸਭੈ ਬਿਧ ਹਾਥ ਬਿਖੈ, ਕਿਰਪਾ ਸਾਥ ਕਹੋ ਬਾਕ ਸੁੰਦਰ ਨੰਦ ਕੋ। ਮਾਂ ਕਹਿੰਦੀ, ਤੁਸੀਂ ਸਭ ਦੀਆਂ ਝੋਲੀਆਂ ਭਰਦੇ ਹੋ, ਆਪਣੇ ਘਰ ਪੁੱਤਰ ਨਹੀਂ ਹੈ, ਗੁਰਤਾ ਗੱਦੀ ਦਾ ਮਾਲਕ ਨਹੀਂ ਹੈ। ਤੇ ਆ ਜਿਹੜੇ ਆਪਣੇ ਸ਼ਰੀਕ ਨੇ ਨਾ, ਇਹ ਰੋਜ਼ ਕਹਿੰਦੇ ਸੁਣੀਦੇ ਨੇ ਵੀ ਇਹਨਾਂ ਘਰ ਕਿਹੜਾ ਕੋਈ ਪੁੱਤਰ ਹੋਣਾ ਹੈ, ਗੱਦੀ ਤੇ ਮਿਹਰਬਾਨ ਨੇ ਸਾਂਭਣੀ ਹੈ, ਬਾਬਾ ਪ੍ਰਿਥਵੀ ਚੰਦ ਦੇ ਲੜਕੇ ਨੇ ਸਾਂਭਣੀ ਹੈ। ਇਹ ਠੀਕ ਹੈ, ਉਹ ਸਭ ਦੀ ਝੋਲੀ ਭਰਦੇ ਨੇ। ਜਿਤੜੇ ਫਲ ਮਨ ਬਾਂਛੀਐ ਤਿਤੜੈ ਸਤਿਗੁਰ ਪਾਸ। ਜੋ ਮੰਗ ਲਓ ਗੁਰੂ ਪਾਸੋਂ ਮਿਲ ਜਾਂਦਾ ਹੈ, ਜੋ ਵੀ ਤੇਰੇ ਮਨ ਦੀ ਇੱਛਾ ਹੈ। All the rewards which the mind desires are with the true Guru. ਮਨ ਜੋ ਵੀ ਇੱਛਿਤ ਫਲ ਚਾਹੁੰਦਾ ਹੈ, ਗੁਰੂ ਅੱਗੇ ਝੋਲੀ ਅੱਡੇ ਮਿਲ ਜਾਂਦਾ ਹੈ। ਮਾਂ ਨੇ ਮੰਗ ਰੱਖੀ, ਗੁਰੂ ਸਾਹਿਬ ਅੰਤਰ ਧਿਆਨ ਹੋਏ ਤੇ ਸਹਿ ਸੁਭਾਅ ਕਹਿੰਦੇ, ਆਪਣੇ ਕਰਮਾਂ ਵਿੱਚ ਪੁੱਤਰ ਹੈ ਨਹੀਂ ਹੈ, ਕਰਮਾਂ ਵਿੱਚ ਕਾਕਾ ਨਹੀਂ ਹੈ।
ਤੇ ਮਾਤਾ ਗੰਗਾ ਜੀ ਕਹਿੰਦੇ, ਤੁਸੀਂ ਅਕਾਲ ਪੁਰਖ ਦਾ ਸਰੂਪ ਹੋ, ਜੋ ਨਿਰਗੁਣ ਹਰ ਜ਼ਰੇ 'ਚ ਸਮਾਇਆ ਹੈ। ਜੇ ਕਰਮਾਂ ਵਿੱਚ ਉਦੋਂ ਨਹੀਂ ਲਿਖਿਆ ਤੇ ਅੱਜ ਲਿਖ ਦਿਓ, ਕਿਰਪਾ ਕਰ ਦਿਓ। ਤੇ ਗੁਰੂ ਸਾਹਿਬ ਕਹਿੰਦੇ, ਸਾਡਾ ਇਹ ਸੁਭਾਅ ਹੈ, ਬਿਰਦ ਹੈ, ਜੋ ਸ਼ਰਨ ਵਿੱਚ ਆਉਂਦਾ ਹੈ ਝੋਲੀਆਂ ਭਰ ਦਿੰਦੇ ਹਾਂ। ਪਰ ਜਿੱਥੇ ਆਪਣੇ ਘਰ ਦੀ ਗੱਲ ਹੈ ਨਾ, ਜੋ ਸਾਡੀ ਸਾਡੇ ਨਿਰਗੁਣ ਸਰੂਪ ਨੇ ਕਰਮਗਤ ਲਿਖੀ ਹੈ, ਉਹ ਅਸੀਂ ਭਾਣਾ ਮੰਨਣਾ ਹੈ। ਅਸੀਂ ਜੇ ਆਪ ਉਹਦੀ ਕਰਮਗਤ ਨੂੰ ਫੋਲੋ ਨਹੀਂ ਕਰਾਂਗੇ ਤੇ ਲੋਕਾਂ ਨੂੰ ਭਾਣਾ ਮੰਨਣ ਦਾ ਹੁਕਮ ਕਿਵੇਂ ਦੇਵਾਂਗੇ? ਮਹਾਰਾਜ, ਤੁਸੀਂ ਸੇਵਕਾਂ ਦੀਆਂ ਝੋਲੀਆਂ ਭਰਨ ਵਾਲੇ ਹੋ, ਉਹਨਾਂ ਦੀ ਕਰਮਗਤ ਵੀ ਬਦਲ ਦਿੰਦੇ ਹੋ। ਜਿਨ੍ਹਾਂ ਦੀ ਕਰਮਗਤ ਵਿੱਚ ਪੁੱਤਰ ਨਹੀਂ ਨਾ, ਕਿਰਪਾ ਕਰ ਦਿੰਦਾ ਹੈ ਬਾਪੂ, ਫਿਰ ਵੀ ਝੋਲੀਆਂ ਭਰ ਦਿੰਦਾ ਹੈ। ਉਹੀ ਨਿਰਗੁਣ ਸਰਗੁਣ ਹੈ, ਸਾਰੀ ਖੇਡ ਹੀ ਉਹਦੇ ਹੱਥ ਹੈ। ਪਰ ਆਪਣੇ ਘਰ ਵਿੱਚ ਪਾਤਸ਼ਾਹ ਅਜ਼ਮਤ ਦਿਖਾਉਣੀ ਠੀਕ ਨਹੀਂ ਸਮਝਦੇ, ਕਿਉਂਕਿ ਜੇ ਆਪਣੇ ਘਰ ਵਿੱਚ ਅਜ਼ਮਤ ਦਿਖਾਉਣਗੇ, ਲੋਕਾਂ ਕਹਿਣਾ ਭਾਣੇ ਵਿੱਚ ਨਹੀਂ ਰਹੇ, ਸੁੱਖ ਦੁੱਖ ਵਿੱਚ ਸਮ ਨਹੀਂ ਰਹੇ, ਇਹਨਾਂ ਨੂੰ ਤੇ ਇੱਛਾ ਹੈ, ਇਹਨਾਂ ਨੂੰ ਤੇ ਆਸਾ ਹੈ। ਤੇ ਜਿਹੜਾ ਪੂਰਾ ਗੁਰੂ ਹੁੰਦਾ ਹੈ ਉਹ ਤੇ ਆਸਾ ਤੋਂ ਮਨਸਾ ਤੋਂ ਉੱਪਰ ਹੁੰਦਾ ਹੈ। ਜਿਹਦਾ ਹਜੇ ਮੰਗਣਾ ਚੱਲ ਰਿਹਾ ਹੈ ਨਾ, ਭਾਵ ਜਿਹਦੇ ਅੰਦਰ ਹਜੇ ਮੰਗਾਂ ਨੇ, ਇੱਛਾਵਾਂ ਨੇ, ਉਹ ਪੂਰਾ ਕਿੱਥੇ ਹੈ? ਪੂਰਾ ਤੇ ਭਰਿਆ ਹੁੰਦਾ ਹੈ, ਪੂਰਾ ਤੇ ਵੰਡਣ ਵਾਲਾ ਹੁੰਦਾ ਹੈ। ਪਰ ਮਾਂ ਤੇ ਮਾਂ ਹੁੰਦੀ ਹੈ ਤੇ ਮਾਵਾਂ ਨੂੰ ਬੱਚਿਆਂ ਦਾ ਤੇਹ ਬੜਾ ਹੈ। ਮਾਤਾ ਗੰਗਾ ਕਹਿੰਦੀ, ਮਹਾਰਾਜ ਫਿਰ ਤੁਸੀਂ ਕੋਈ ਰਸਤਾ ਦਿਖਾ ਦਿਓ, ਜੇ ਘਰ ਵਿੱਚ ਅਜ਼ਮਤ ਨਹੀਂ ਵਿਖਾਉਣੀ ਤੇ। ਬਾਪੂ ਗੁਰੂ ਅਰਜਨ ਸਾਹਿਬ ਦੇ ਬੋਲ ਨੇ, ਰਾਖਾ ਰਹੈ ਘਾਸ ਕੋ ਨਾ ਗਮਨੈ ਆਵਾਸ ਕੋ, ਦਰਸ ਕਰ ਤਾਸ ਕੋ ਸ਼ਖਤ ਬਰ ਦੇਨ ਕੀ, ਸਾਹਿਬ ਸੋ ਬੁੱਢਾ ਨਾਮ, ਮਹਾਗੁਣ ਬ੍ਰਿੰਦ ਧਾਮ, ਗਿਆਨ ਅਬਿਰਾਮ ਸ਼ੇਰ ਮੋਹ ਸਮ ਏਨ ਕੀ। ਕਹਿੰਦੇ ਨਾਮ ਹੈ ਬਾਬਾ ਬੁੱਢਾ, ਸਾਡੇ ਘਰ ਦਾ ਹੈ ਸੇਵਕ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਹੁਣ ਤੱਕ ਸੇਵਾ ਕਰ ਰਹੇ ਨੇ, ਘਰ ਤੇ ਜਾਂਦੇ ਹੀ ਨਹੀਂ। ਔਰ ਉਹਨਾਂ ਕੋਲ ਇਹ ਸ਼ਕਤੀ ਹੈ, ਜੇ ਉਹ ਬੇਨਤੀ ਕਰ ਦੇਣ ਅਰਦਾਸ ਕਰ ਦੇਣ ਤੇ ਫਿਰ ਅਸੀਂ ਕਰਮਗਤ ਵੀ ਬਦਲ ਸਕਦੇ ਹਾਂ। ਗੁਰੂ ਨਾਨਕ ਸਾਹਿਬ ਅੱਗੇ ਉਹ ਬੇਨਤੀ ਕਰਦੇ ਹਨ, ਕਹਿੰਦੇ ਮੇਰਾ ਇੱਕ ਸੁਭਾਅ ਹੈ, ਮੈਂ ਕੋਈ ਪ੍ਰਤਿਗਿਆ ਵੀ ਕਰਾਂ ਨਾ, ਮੈਂ ਕੋਈ ਬਚਨ ਵੀ ਕਰਾਂ, ਮੈਂ ਕੋਈ ਵਰ ਸ਼ਰਾਪ ਵੀ ਦੇ ਦਵਾਂ, ਤੇ ਮੇਰਾ ਜਿਹੜਾ ਭਗਤ ਹੈ ਨਾ, ਮੇਰਾ ਜਿਹੜਾ ਪਿਆਰਾ ਹੈ, ਉਹ ਹੱਥ ਬੰਨ੍ਹ ਕੇ ਮੈਨੂੰ ਬੇਨਤੀ ਕਰ ਦਵੇ ਵੀ ਬਾਪੂ ਜੀ ਇਹ ਨਹੀਂ ਕਰਨਾ, ਤੇ ਕਹਿੰਦੇ ਮੈਂ ਆਪਣੀ ਪ੍ਰਤਿਗਿਆ ਨੂੰ ਵੀ ਪਾਸੇ ਰੱਖ ਦਿੰਨਾ ਵੀ ਮੈਂ ਆਪਣੇ ਲਖਤੇ ਜਿਗਰ ਦੀ ਭਗਤ ਦੀ ਮੰਨਣੀ ਹੈ। ਪਰ ਜੇ ਭਗਤ ਕੋਈ ਪ੍ਰਤਿਗਿਆ ਕਰ ਲਵੇ, ਜੇ ਕੋਈ ਮਹਾਪੁਰਸ਼ ਗਲੂਏ ਚੋਂ ਬੋਲ ਕੱਢ ਦਵੇ, ਮੈਂ ਫਿਰ ਉਹਦੀ ਬੰਧੀ ਨੂੰ ਖੋਲ ਨਹੀਂ ਸਕਦਾ, ਉਹਦੀ ਮਾਰੀ ਗੰਢ ਨੂੰ ਖੋਲ ਨਹੀਂ ਸਕਦਾ। ਮਹਾਪੁਰਸ਼ਾਂ ਦਾ ਮੈਂ ਇੰਨਾ ਮਾਣ ਕਰਦਾ, ਮੇਰੀ ਬਾਂਧੀ ਭਗਤ ਛਡਾਵੈ, ਬਾਂਧੈ ਭਗਤ ਨਾ ਛੂਟੈ ਮੋਹੈ। ਇਹ ਠੀਕ ਹੈ, ਕਰਮਗਤ ਵਿੱਚ ਨਹੀਂ ਹੈ, ਗੰਢ ਬੱਝੀ ਹੋਈ ਹੈ, ਜੇ ਖੋਲਣੀ ਚਾਹਵੇ ਤੇ ਬਾਬਾ ਬੁੱਢਾ ਖੋਲ ਸਕਦਾ ਏ, ਉਹਨਾਂ ਦੀ ਅਰਦਾਸ ਅਸੀਂ ਕਬੂਲ ਕਰ ਲਵਾਂਗੇ। ਹੁਣ ਬਾਬਾ ਬੁੱਢਾ ਸਾਹਿਬ ਗੁਰਾਂ ਦੇ ਸੇਵਕ ਨੇ ਤੇ ਆਪਣੇ ਪਿਆਰਿਆਂ ਦੀ ਵਡਿਆਈ ਬਾਪੂ ਕਰਵਾਉਂਦਾ ਹੈ। ਤੁਸੀਂ ਘਰਾਂ ਵਿੱਚ ਹੀ ਵੇਖੋ, ਤੁਸੀਂ ਕੋਈ ਆਪ ਮੱਲ ਮਾਰੋ ਨਾ, ਕੋਈ ਮਰਾਤਬਾ ਹਾਸਲ ਕਰੋ, ਤੁਹਾਨੂੰ ਖੁਸ਼ੀ ਹੁੰਦੀ ਹੈ। ਪਰ ਜੇ ਉਹੀ ਰੁਤਬਾ ਤੁਹਾਡੇ ਲਖਤੇ ਜਿਗਰ ਨੂੰ, ਦਿਲਬੰਦ ਨੂੰ, ਫਰਜ਼ੰਦ ਨੂੰ ਹਾਸਲ ਹੋਵੇ ਤੇ ਤੁਹਾਡੀ ਛਾਤੀ ਦੂਣੀ ਚੌੜੀ ਹੁੰਦੀ ਵੀ ਮੇਰੇ ਕਾਕੇ ਨੇ ਮੇਰਾ ਨਾਮ ਰੋਸ਼ਨ ਕਰ ਦਿੱਤਾ ਹੈ। ਬਾਪ ਬੱਚੇ ਦੀ ਵਡਿਆਈ ਵਿੱਚ ਬਹੁਤਾ ਖੁਸ਼ ਹੁੰਦਾ ਹੈ। ਮਹਾਪੁਰਸ਼ ਅਕਾਲ ਪੁਰਖ ਦੇ ਲਖਤੇ ਜਿਗਰ ਨੇ, ਸਾਧੂਆਂ ਦੀ ਵਡਿਆਈ ਕਰਵਾ ਕੇ ਬਾਪੂ ਗੁਰੂ ਅਰਜਨ ਸਾਹਿਬ ਬੜੇ ਖੁਸ਼ ਹੁੰਦੇ ਨੇ। ਕਰਨ ਵਾਲੇ ਸਭ ਆਪ ਹੀ ਨੇ। ਹੁਣ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਸਤਿਗੁਰ ਕੈ ਭਾਣੈ ਜੋ ਚੱਲੈ ਤਿਸ ਵਡਿਆਈ ਵੱਡੀ ਹੋਏ। ਜਿਹੜਾ ਗੁਰੂ ਦੇ ਹੁਕਮ ਵਿੱਚ ਚੱਲਦਾ ਸੇਵਾਦਾਰ, ਉਹਦੀ ਬੜੀ ਵਡਿਆਈ ਹੈ। ਕੋਈ ਅੰਤ ਹੈ ਬਾਬਾ ਬੁੱਢਾ ਜੀ ਦੀ ਵਡਿਆਈ ਦਾ? ਕੋਈ ਅੰਤ ਨਹੀਂ। ਮਾਤਾ ਗੰਗਾ ਜੀ ਅੰਮ੍ਰਿਤ ਵੇਲੇ ਉੱਠੇ। ਲੰਮਾ ਇਤਿਹਾਸ ਹੈ, ਮੈਂ ਸੰਖੇਪ ਵਿੱਚ ਹੀ ਜ਼ਿਕਰ ਕਰਾਂ। ਜਾਣਦੇ ਨੇ ਬਾਬਾ ਬੁੱਢਾ ਜੀ ਜ਼ਮੀਂਦਾਰ ਕਿਸਾਨ ਨੇ, ਬੀੜ ਸਾਹਿਬ ਵਿਖੇ ਰਹਿੰਦੇ ਨੇ, ਜਿਹਨੂੰ ਆਪਾਂ ਬੀੜ ਬਾਬਾ ਬੁੱਢਾ ਸਾਹਿਬ ਕਹਿੰਦੇ ਅੱਜ ਕੱਲ੍ਹ। ਗੁਰੂ ਕੇ ਖੇਤ ਨੇ, ਉੱਥੇ ਸੇਵਾ ਕਰਦੇ ਨੇ। ਤੇ ਜਿਹੜੇ ਜ਼ਿਮੀਂਦਾਰ ਹੁੰਦੇ ਨਾ, ਉਹਨਾਂ ਦਾ ਸੁਭਾਅ ਹੁੰਦਾ ਹੈ, ਸੁਭਾਵਕ ਹੀ ਮਿੱਸੀਆਂ ਰੋਟੀਆਂ ਗੰਢਿਆਂ ਦੇ ਨਾਲ, ਲੱਸੀ ਮੱਖਣ ਘਿਓ ਦੇ ਨਾਲ ਛਕ ਕੇ ਖੁਸ਼ ਰਹਿੰਦੇ ਨੇ। ਮਾਤਾ ਜੀ ਨੇ ਹੱਥੀਂ ਭੋਜਨ ਤਿਆਰ ਕੀਤਾ।
ਤੇ ਚੱਲ ਪਏ ਨੇ ਬੀੜ ਬਾਬਾ ਬੁੱਢਾ ਸਾਹਿਬ ਜੀ ਵੱਲ, ਅੰਮ੍ਰਿਤਸਰ ਦੀ ਪਾਕ ਧਰਤੀ ਤੋਂ। ਜਦੋਂ ਚੱਲ ਪਏ ਨਾ ਅੰਮ੍ਰਿਤਸਰ ਦੇ ਇਲਾਕੇ ਤੋਂ, ਤੇ ਬਾਪੂ ਨੇ ਤੱਕਿਆ ਹੈ ਵੀ ਮਾਂ ਆਉਂਦੀ ਹੈ, ਤੇ ਦੌੜ ਕੇ ਅੱਗੇ ਹੋਏ। ਮਾਤਾ ਜੀ ਦੇ ਸੀਸ ਤੋਂ ਜਿਹੜੀ ਪੋਟਲੀ ਸੀ, ਜੋ ਪ੍ਰਸ਼ਾਦਾ ਪਾਣੀ ਸੀ, ਉਹ ਥੱਲੇ ਲੁਹਾਇਆ। ਪ੍ਰਸ਼ਾਦਾ ਛਕਿਆ ਤੇ ਗਲੂਏ ਮੁਬਾਰਕ ਦੇ ਬੋਲ ਨੇ ਬਾਬਾ ਬੁੱਢਾ ਜੀ ਦੇ, ਸੁਤ ਕੋ ਛੁਧਤ ਜਨਨ ਜਬ ਜਾਨਤ ਸਭ ਤਜ ਕਰ ਤਸ ਕੋ ਤ੍ਰਿਪਤਾਏ, ਤਿਮਹਿ ਮਾਤ ਮੋਹਿ ਤ੍ਰਿਪਤਾਇਸ, ਛੁਧਤ ਤ੍ਰਿਖਤ ਲਖ ਕੈ ਸਹਸਾਏ। ਮਾਂ, ਬੱਚਿਆਂ ਨਾਲ ਆਂਦਰਾਂ ਦਾ ਮੋਹ ਹੁੰਦਾ ਹੈ ਤੇਰਾ। ਬਾਣੀ ਕਹਿੰਦੀ ਹੈ ਨਾ, ਜੈਸੇ ਭੂਖੇ ਭੋਜਨ ਮਾਤ। ਪੰਜ ਸੱਤ ਕਾਕੇ ਹੋਣ ਨਾ ਮਾਈ ਦੇ, ਤੇ ਉਹਨੂੰ ਪਤਾ ਹੁੰਦਾ ਵੀ ਵੱਡੇ ਨੂੰ ਐਸ ਟਾਈਮ ਭੁੱਖ ਲੱਗਦੀ ਹੈ, ਛੋਟੇ ਨੂੰ ਐਸ ਟਾਈਮ ਭੁੱਖ ਲੱਗਦੀ ਹੈ, ਇਹਨੂੰ ਐਸ ਟਾਈਮ ਤੇ ਇਹਨੂੰ ਐਸ ਟਾਈਮ। ਮੂੰਹੋਂ ਵੀ ਨਹੀਂ ਮੰਗਣਾ ਪੈਂਦਾ ਮਾਂ ਕੋਲੋਂ ਭੋਜਨ, ਕਿਉਂਕਿ ਉਹਨੇ 9-10 ਮਹੀਨੇ ਆਪਣੀਆਂ ਆਂਦਰਾਂ ਵਿੱਚ ਤੈਨੂੰ ਪਾਲਿਆ ਹੈ, ਤੂੰ ਉਹਦਾ ਹੀ ਤੇ ਟੁਕੜਾ ਹੈ। ਸੋ ਤੇਰੇ ਅੰਦਰ ਦੀ ਬੁੱਝ ਲੈਂਦੀ ਹੈ ਮਾਂ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਉਹ ਬੁੱਝਦੀ ਹੈ। ਮਤਰੇਈ ਮਾਂ ਨਹੀਂ ਬੁੱਝ ਸਕਦੀ, ਕਿਉਂਕਿ ਉਹਨੇ ਜਨਮ ਨਹੀਂ ਦਿੱਤਾ, ਪਰ ਮਾਂ ਬੁੱਝ ਲੈਂਦੀ ਹੈ ਔਰ ਭੋਜਨ ਦੇ ਕੇ ਤ੍ਰਿਪਤ ਕਰਵਾ ਦਿੰਦੀ ਹੈ ਬੱਚੇ ਨੂੰ। ਬਾਬਾ ਬੁੱਢਾ ਜੀ ਕਹਿੰਦੇ, ਭੁੱਖੇ ਬਾਲਕ ਨੂੰ ਮਾਂ ਰਜਾਉਂਦੀ ਹੈ, ਤੇ ਮਾਂ ਮੈਂ ਸੇਵਾ ਕਰਦਾ ਸੀ ਤੁਹਾਡੇ ਘਰ ਦੀ, ਖੇਤਾਂ ਦੀ, ਮੈਨੂੰ ਲੱਗੀ ਸੀ ਭੁੱਖ, ਤੁਸੀਂ ਆਪਣੇ ਲਖਤੇ ਜਿਗਰ ਦੀ ਭੁੱਖ ਮਿਟਾਉਣ ਲਈ ਪ੍ਰਸ਼ਾਦਾ ਲੈ ਕੇ ਆਏ ਹੋ, ਤੁਹਾਡਾ ਧੰਨਵਾਦ ਹੈ। ਜਗਤ ਮਾਤਾ ਹੈ ਨਾ ਮਾਤਾ ਗੰਗਾ, ਚਾਹੇ ਤੂੰ ਬਿਰਧ ਹੈ, ਚਾਹੇ ਜਵਾਨ ਹੈ, ਚਾਹੇ ਬੱਚਾ ਹੈ। ਗੁਰੂ ਅਰਜਨ ਸਾਹਿਬ ਸਾਡਾ ਬਾਪੂ ਤੇ ਮਾਤਾ ਸਾਡੀ ਮਾਤਾ ਗੰਗਾ, ਗੁਰੂ ਗੋਬਿੰਦ ਸਿੰਘ ਸਾਡੇ ਬਾਪੂ ਤੇ ਮਾਂ ਸਾਡੀ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਮਾਤਾ ਜੀਤ ਕੌਰ। ਦੀਨ ਦੁਨੀਆ ਦੇ ਮਾਲਕ ਗੁਰੂ ਅਰਜਨ ਸਾਹਿਬ ਦੇ ਮਹਿਲਾਂ ਨੂੰ ਬਾਬਾ ਬੁੱਢਾ ਜੀ ਬੜਾ ਸਤਿਕਾਰ ਦੇ ਰਹੇ ਨੇ। ਮਾਤਾ ਜੀ ਨੇ ਬੇਨਤੀ ਕੀਤੀ ਹੱਥ ਜੋੜ ਕੇ, ਤੁਸੀਂ ਮਹਾਂਪੁਰਸ਼ ਹੋ, ਗੁਰਤਾ ਗੱਦੀ ਦਾ ਵਾਰਸ ਨਹੀਂ ਹੈ ਘਰ ਵਿੱਚ, ਤੇ ਤੁਸੀਂ ਅਰਦਾਸ ਕਰੋ, ਗੁਰੂ ਨਾਨਕ ਸਾਹਿਬ ਕਿਰਪਾ ਕਰ ਦੇਣ, ਤੇ ਬਾਬਾ ਬੁੱਢਾ ਜੀ ਨੇ ਅੱਗੋਂ ਜਵਾਬ ਪਤਾ ਕੀ ਦਿੱਤਾ ਮਾਂ ਨੂੰ? ਬੁੱਢੇ ਸ਼ਰੋਨ ਸੁਨ ਕੈ ਜਵਾਬ ਦੀਨ ਭੰਨ ਕੈ, ਤਨੁਜ ਕਹਾ ਮੋਹਿ ਢਿਗ ਘਾਹੀ ਗੁਰ ਧਾਮ ਕੋ, ਰਾਖਾ ਰਹੋ ਬੀੜ ਕੋ। ਸ਼ਕਤ ਮੋ ਮੈਂ ਕਹਾ ਅਸ, ਸੇਵਕ ਸਦਾ ਕੇ ਕਰੈ ਕਾਮ ਅਭਿਰਾਮ ਕੋ। ਮਾਂ, ਮੈਂ ਤੁਹਾਡੇ ਘਰ ਦਾ ਘਾਹੀ ਆਂ, ਤੁਹਾਡੇ ਘਰ ਦਾ ਮੈਂ ਸੇਵਕ ਆਂ, ਹੋਰਾਂ ਸੇਵਕਾਂ ਨੂੰ ਇਕੱਠੇ ਕਰਕੇ ਤੁਹਾਡੇ ਘਰ ਦੀ ਮੈਂ ਸੇਵਾ ਕਰਦਾ ਹਾਂ। ਰਾਖਾ ਹਾਂ ਇਸ ਬੀੜ ਦਾ, ਇਹਨਾਂ ਖੇਤਾਂ ਦਾ। ਤੇ ਮੈਂ ਭਲਾ ਪੁੱਤਰ ਦੀ ਦਾਤ ਕਿੱਥੋਂ ਦੇ ਸਕਦਾ ਹਾਂ? ਮੈਂ ਤੇ ਤੁਹਾਡਾ ਸੇਵਾਦਾਰ ਹਾਂ, ਮੇਰੇ ਵਿੱਚ ਐਸੀ ਸ਼ਕਤੀ ਨਹੀਂ ਹੈ। ਸਰਬ ਸ਼ਕਤੀਮਾਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਤੁਹਾਡੇ ਸਿਰ ਦੇ ਸਾਈਂ ਨੇ। ਆਪ ਗੁਰੂ ਪੂਰਨ ਹੈ, ਪੂਰਤ ਮਨੋਰਥਨ ਜਚਤ ਹਜ਼ਾਰੋਂ ਦਾਸ ਲੇਹ ਤਿਨ ਨਾਮ ਕੋ। ਕੋਸ ਹੋਏ ਸੈਂਕੜੇ ਅਰਾਧੇ ਜਨ ਭੈ ਧਰੇ ਸਹਾਇ ਜਾਏ ਕਹਿ ਕਰੇ ਬਿਦਾਰੈ ਰਿਪ ਧਾਮ ਕੋ। ਕਹਿੰਦੇ ਗੁਰੂ ਪੂਰਾ, ਹਜ਼ਾਰਾਂ ਕੋਹਾਂ ਤੇ ਵੀ ਗੁਰੂ ਨੂੰ ਯਾਦ ਕਰੋ ਤੇ ਗੁਰੂ ਬੌੜਦਾ ਹੈ, ਗੁਰੂ ਰੱਖਿਆ ਕਰਦਾ ਹੈ। ਗੁਰੂ ਮਾਲਕ ਹੈ। ਮਾਂ, ਮੈਂ ਕੌਣ ਹਾਂ ਦਾਤ ਦੇਣ ਵਾਲਾ? ਬਾਣੀ ਕਹਿੰਦੀ ਹੈ ਨਾ, ਸਤਿਗੁਰ ਨੂੰ ਜਿਹਾ ਕੋ ਇਸ਼ਦਾ ਤੇਹਾ ਫਲ ਪਾਏ ਕੋਏ। ਮਾਤਾ ਜੀ ਨੇ ਫਿਰ ਬੇਨਤੀ ਕੀਤੀ। ਮਾਤਾ ਜੀ ਕਹਿੰਦੇ, ਦਾਤਾਰ ਗੁਰੂ ਨੇ, ਜੇ ਤੁਸੀਂ ਸਿਫਾਰਿਸ਼ ਕਰਦੇ ਹੋ, ਅਰਦਾਸ ਕਰਦੇ ਹੋ, ਤੇ ਸਾਨੂੰ ਭਰੋਸਾ ਹੈ ਮਹਾਪੁਰਸ਼ੋ, ਤੁਹਾਡਾ ਬਚਨ ਗੁਰੂ ਪਾਤਸ਼ਾਹ ਕਦੇ ਨਹੀਂ ਮੋੜਦੇ, ਕਿਉਂਕਿ ਪਰਿਵਾਰ ਨਾਲੋਂ ਵੀ ਨੇੜੇ ਗੁਰੂ ਨੂੰ ਸਿੱਖ ਹੁੰਦਾ ਹੈ, ਪਿਆਰਾ ਹੁੰਦਾ ਹੈ। ਤੁਸੀਂ ਪੰਜ ਗੁਰੂ ਸਾਹਿਬਾਨਾਂ ਦੀ ਸੇਵਾ ਕੀਤੀ ਹੈ, ਅਰਦਾਸ ਕਰ ਦਿਓ। ਜਦੋਂ ਮਾਤਾ ਜੀ ਨੇ ਵਾਰ-ਵਾਰ ਬੇਨਤੀ ਕੀਤੀ ਤੇ ਬਾਬਾ ਬੁੱਢਾ ਜੀ ਖੇੜੇ ਵਿੱਚ ਆ ਕੇ ਕਹਿੰਦੇ, ਹੈ ਤੇ ਮਾਂ ਤੁਹਾਡੇ ਘਰ ਦਾ ਸੇਵਕ ਮੈਂ, ਮਾਂ ਤੇਰੇ ਮਨ ਨੂੰ ਤ੍ਰਿਪਤੀ ਹੋ ਜਾਵੇ, ਗੁਰੂ ਅੱਗੇ ਅਰਦਾਸ ਕਰਦਾ ਹਾਂ। ਉਧਰੋਂ ਬੱਦਲ ਗਰਜਿਆ, ਬਿਜਲੀ ਚਮਕੀ।
ਤੇ ਖੇੜੇ ਵਿੱਚ ਆ ਕੇ, ਕਿਸੇ ਰੌਂ ਵਿੱਚ ਆ ਕੇ, ਕਿਸੇ ਅਗੰਮੀ ਰਸ ਵਿੱਚ ਆ ਕੇ ਬਾਬਾ ਬੁੱਢਾ ਜੀ ਕਹਿੰਦੇ, ਬੋਲਿਓ ਬਡ ਉਤਸ਼ਾਹਾ ਬਢਾਵਤ, ਧੰਨ ਮਾਤ ਆਵਨ ਭਾ ਤੋਹੇ, ਰਣ ਪ੍ਰੇ ਰਣ ਘਮਸਾਨ ਮਚਾਵਹਿ, ਦੁਸ਼ਟ ਖਪਾਵਹਿ ਕਰ ਕੈ ਕਰੋਹੇ। ਜਥਾ ਸੋ ਕੁੰਦਕ ਅਬ ਮੈਂ ਫੋਰੇ, ਤਿਮ ਮੁਗਲਨ ਕੇ ਫੋਰੇ ਸੀਸ। ਜਿਮ ਖੁਦਿਆਰਥ ਮੁਝ ਤ੍ਰਿਪਤਾਇਸ, ਤਿਮ ਤੂੰ ਤ੍ਰਿਪਤੈ ਅਸ ਸੋ 20। ਮਾਂ, ਤੇਰੇ ਘਰ ਦੇ ਵਿੱਚ ਬਲੀ ਬਲਵਾਨ ਸਾਹਿਬਜ਼ਾਦਾ ਪ੍ਰਗਟ ਹੋਵੇਗਾ, ਦੁਸ਼ਟਾਂ ਦਾ ਖਾਤਮਾ ਕਰੇਗਾ। ਤੇ ਮੈਂ ਪ੍ਰਸ਼ਾਦਾ ਛਕਦਿਆਂ ਜਿੱਦਾਂ ਗੰਢਾ ਭੰਨਿਆ ਹੈ ਨਾ ਮੁੱਕਾ ਮਾਰ ਕੇ, ਇਦਾਂ ਇਨਸਾਨੀਅਤ ਦੇ ਦੁਸ਼ਮਣਾਂ ਦੇ ਸਿਰ ਭੰਨੇਗਾ ਉਹ। ਐਸੇ ਬੋਲ ਗਲੂਏ ਮੁਬਾਰਕ ਚੋਂ ਪ੍ਰਗਟ ਹੋਏ ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਭਗਤ ਮੁਖੈ ਤੇ ਬੋਲਦੇ ਸੇ ਵਚਨ ਹੋਵੰਦੇ। ਜੋ ਭਗਤ ਮੁਖੋਂ ਬੋਲਦੇ ਨੇ, ਉਹ ਬਚਨ ਪੂਰੇ ਹੁੰਦੇ ਨੇ, ਉਹਨਾਂ ਨੂੰ ਪੂਰਤੀ ਹਾਸਲ ਹੁੰਦੀ ਹੈ। ਪ੍ਰਗਟ ਪਹਾਰਾ ਜਾਪਦਾ ਸਭ ਲੋਕ ਸੁਣਨਦੇ। ਲੋਕ ਜਾਣਦੇ ਨੇ ਇਸ ਮਹਾਂਪੁਰਸ਼ਾਂ ਦੀ ਅਜ਼ਮਤ ਨੂੰ। ਬਾਬਾ ਜੀ ਨੇ ਅਰਦਾਸ ਬੇਨਤੀ ਕੀਤੀ। ਗੁਰੂ ਨਾਨਕ ਸਾਹਿਬ, ਗੁਰੂ ਅਰਜਨ ਸਾਹਿਬ ਤਰੁੱਠਦੇ ਨੇ। ਕਿਰਪਾ ਹੋਈ ਹੈ ਅਕਾਲ ਪੁਰਖ ਦੀ। ਗੁਰੂ ਕੀ ਵਡਾਲੀ ਵਿਖੇ ਸੰਮਤ 1652 ਬਿਕਰਮੀ ਹਾੜ ਵਦੀ ਏਕਮ ਨੂੰ, ਅੱਜ ਦੇ ਦਿਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪ੍ਰਗਟ ਹੁੰਦੇ ਨੇ। ਇਹ ਕੌਣ ਹੈ? ਭਾਈ ਗੁਰਦਾਸ ਕਹਿੰਦੇ ਨੇ, ਦਸਤਗੀਰ ਹੋਏ ਪੰਜ ਪੀਰ, ਹਰ ਗੁਰ ਹਰਗੋਬਿੰਦ ਅਤੋਲਾ, ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹਾਂ ਪਾਤਸ਼ਾਹ ਅਡੋਲਾ। ਲੋਕ ਪਰਲੋਕ ਦਾ ਪਾਤਸ਼ਾਹ ਪਰਮੇਸ਼ਵਰ ਛੇਵੇਂ ਜਾਮੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਦੇ ਰੂਪ ਵਿੱਚ ਪ੍ਰਗਟ ਹੋਇਆ। ਇਹ ਕੌਣ ਹੈ? ਇਹ ਗੁਰੂ ਨਾਨਕ ਦਾ ਛੇਵਾਂ ਜਾਮਾ ਹੈ। ਗੁਰੂ ਨਾਨਕ ਕੌਣ ਹੈ? ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਅਕਾਲ ਪੁਰਖ ਦੇ ਸਰੂਪ ਨੇ ਗੁਰੂ ਨਾਨਕ ਸਾਹਿਬ। The embodiment of light, the Lord himself is called Guru Nanak. Guru Nanak ਤੋਂ ਬਾਅਦ ਤਾਤੇ ਅੰਗਦ ਭਇਓ, ਤਤ ਸਿਉ ਤਤ ਮਿਲਾਇਓ, ਸਰੀਰ ਬਦਲਦੇ ਗਏ। ਹੁਣ ਇਹ ਛੇਵਾਂ ਜਾਮਾ ਹੈ। ਜੋਤ ਓਹਾ ਜੁਗਤ ਸਾਈ ਸਹਿ ਕਾਇਆ ਫੇਰ ਪਲਟੀਐ। ਝੁਲੈ ਸੋ ਸਤ ਨਿਰੰਜਨੀ ਮਲ ਤਖਤ ਬੈਠਾ ਗੁਰ ਹਟੀਐ। ਮਹਾਨ ਤਖਤ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਪ੍ਰਗਟ ਹੋਏ। ਦੀਨ ਦੁਨੀਆ ਦੇ ਮਾਲਕ ਪ੍ਰਕਾਸ਼ਵਾਨ ਹੁੰਦੇ ਨੇ। ਆਪਣੇ ਜੀਵਨ ਕਾਲ ਵਿੱਚ ਜਲਦੀ ਹੀ ਸਮਾਂ ਆ ਗਿਆ ਗੁਰਤਾ ਗੱਦੀ ਤੇ ਵਾਰਸ ਬਣਨ ਦਾ। 11 ਕੁ ਵਰ੍ਹਿਆਂ ਦੀ ਉਮਰ ਹੈ, ਗੁਰੂ ਨਾਨਕ ਸਾਹਿਬ ਦੇ ਤਖਤ ਤੇ ਬੈਠੇ ਨੇ। ਅਕਾਲ ਬੁੰਗਾ ਅਕਾਲ ਤਖਤ ਸਾਹਿਬ ਰਚਿਆ ਹੈ। ਪੀਰੀ ਦਾ ਕੇਂਦਰ ਹਰਮੰਦਰ ਸਾਹਿਬ ਹੈ, ਚਰਨਾਂ ਵਾਲੇ ਪਾਸੇ ਮੀਰੀ ਦਾ ਕੇਂਦਰ, ਸ਼ਕਤੀ ਦਾ ਕੇਂਦਰ ਅਕਾਲ ਤਖਤ ਸਾਹਿਬ ਰਚਿਆ ਹੈ। ਹੁਣ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਇਹ ਸਾਨੂੰ ਦਰਸਾ ਦਿੱਤਾ ਵੀ ਸ਼ਸਤਰ ਚੁੱਕਣੇ ਪੈਣੇ ਨੇ ਇਨਸਾਨੀਅਤ ਦੀ, ਦੇਸ਼ ਦੀ ਰੱਖਿਆ ਦੀ ਖਾਤਰ, ਕਿਉਂਕਿ ਜ਼ਾਲਮ ਬੰਦਾ ਸੰਤ ਦੀ ਨਿਰਮਾਈ ਨੂੰ ਨਹੀਂ ਸਮਝਦਾ। ਹੁਣ ਤੁਸੀਂ ਸ਼ੇਰ ਦਾ ਤਰਲਾ ਕਰੋ ਵੀ ਸ਼ੇਰ ਜੀ ਮਹਾਰਾਜ ਸ਼ਿਕਾਰ ਖੇਡਣਾ ਛੱਡ ਦਿਓ, ਤੇ ਸ਼ੇਰ ਗਊਆਂ ਦੇ ਝੁੰਡ ਤੇ ਵਾਰ ਨਹੀਂ ਕਰੇਗਾ। ਇਹ ਮੁਗਲ ਨਿਰਬਖਸ਼ੀ ਸਨ, ਇਹਨਾਂ ਦਾ ਜੁੱਸਾ ਸ਼ੇਰਾਂ ਵਾਲਾ। ਭਾਰਤ ਦੇ ਲੋਕ ਨਿਰਮਾਣਤਾ 'ਚ ਰਹਿਣ ਵਾਲੇ ਗਊਆਂ ਵਰਗੇ। ਮਹਾਰਾਜ ਨੇ ਗਊਆਂ ਨੂੰ ਸ਼ੇਰ ਬਣਾਉਣਾ ਕੀਤਾ, ਸ਼ਸਤਰ ਪਕੜਾ ਦਿੱਤੇ ਹੱਥਾਂ ਵਿੱਚ, ਪੀਰੀ ਦੇ ਨਾਲ ਨਾਲ ਮੀਰੀ ਬਖਸ਼ ਦਿੱਤੀ, ਤੂੰ ਗੁਰ ਪ੍ਰਸਾਦ ਕਰ ਰਾਜ ਜੋਗ, ਸਾਨੂੰ ਰਾਜੇ ਜੋਗੀ ਬਣਾ ਦਿੱਤਾ ਮਹਾਰਾਜ ਨੇ। ਅਗਲੇ ਮਹੀਨੇ ਮੀਰੀ ਪੀਰੀ ਦਿਵਸ ਵੀ ਆਉਣ ਵਾਲਾ ਹੈ। ਸਮਾਂ ਬਣਿਆ ਉਦੋਂ ਮੀਰੀ ਪੀਰੀ ਬਾਬਤ ਆਪ ਸੰਗਤ ਨਾਲ ਵਿਚਾਰ ਕੀਤੀ ਜਾਵੇਗੀ। ਦੀਨ ਦੁਨੀਆ ਦੇ ਮਾਲਕ ਨੇ ਭਾਰਤ ਵਰਸ਼ ਤੇ ਜ਼ੁਲਮ ਕਰਨ ਵਾਲੇ ਬਾਦਸ਼ਾਹ ਸ਼ਾਹਜਹਾਨ ਦੇ ਨਾਲ ਮੱਥਾ ਲਾਇਆ ਹੈ। ਚਾਰ ਜੰਗਾਂ ਗੁਰੂ ਪਾਤਸ਼ਾਹ ਨੇ ਸ਼ਾਹਜਹਾਨ ਦੇ ਨਾਲ ਲੜੀਆਂ ਨੇ, ਮੁੱਠੀ ਭਰ ਫੌਜਾਂ ਲੈ ਕੇ, ਤੇ ਸ਼ਾਹਜਹਾਨ ਦੀਆਂ ਫੌਜਾਂ ਲੱਖਾਂ ਵਿੱਚ ਸਨ। ਚਾਰੇ ਜੰਗਾਂ ਦੀਨ ਦੁਨੀਆ ਦੇ ਮਾਲਕ ਨੇ ਜਿੱਤੀਆਂ। ਤਾਂ ਭਾਈ ਗੁਰਦਾਸ ਨੇ ਕਿਹਾ ਹੈ, ਛਠਮ ਪੀਰ ਬੈਠਾ ਗੁਰ ਭਾਰੀ, ਭਾਰੀਆਂ ਅਜ਼ਮਤਾਂ ਦਾ ਮਾਲਕ ਹੈ ਗੁਰੂ। ਸਤਿਗੁਰ ਮੇਰਾ ਤਾਣ ਨਿਤਾਣ, ਨਿਤਾਣਿਆਂ ਦਾ ਤਾਣ ਹੈ ਗੁਰੂ। ਗੁਰੂ ਨਾਨਕ ਸਾਹਿਬ ਤੋਂ ਚੱਲੀ ਆਉਂਦੀ ਪੀਰੀ ਦੀ ਰੀਤ ਦੇ ਨਾਲ ਮੀਰੀ ਤੋਰ ਦਿੱਤੀ, ਸ਼ਕਤੀ ਤੋਰ ਦਿੱਤੀ ਭਗਤੀ ਦੇ ਨਾਲ। ਚਾਰ ਜੰਗ ਜਿੱਤੇ। ਕੌਣ ਹੈ ਗੁਰੂ ਨੂੰ ਜਿੱਤਣ ਵਾਲਾ? ਬਾਣੀ ਕਹਿੰਦੀ, ਸਤਿਗੁਰ ਨੋ ਅੱਪੜ ਕੋਇ ਨਾ ਸਕਈ, ਜਿਸ ਵਲ ਸਿਰਜਣਹਾਰਿਆ। ਸਤਿਗੁਰ ਕਾ ਖੜਗ ਸੰਜੋ ਹਰ ਭਗਤ ਹੈ, ਜਿਤ ਕਾਲ ਕੰਟਕ ਮਾਰ ਬਿਡਾਰਿਆ। ਗੁਰੂ ਸਾਵੇਂ ਅਗਿਆਨ ਹੋਵੇ ਤੇ ਗਿਆਨ ਦੀ ਤਲਵਾਰ ਨਾਲ ਕੱਟਦਾ ਹੈ, ਜੋ ਗੁਰੂ ਨਾਨਕ ਤੋਂ ਗੁਰੂ ਅਰਜਨ ਸਾਹਿਬ ਤੱਕ ਕੱਟਦੇ ਆਏ ਨੇ। ਜਦੋਂ ਪ੍ਰਤੱਖ ਦੁਸ਼ਮਣ ਸਾਵੇਂ ਆ ਗਿਆ, ਫਿਰ ਲੋਹ ਖੜਗ ਫੜੀ ਤੇ ਦੁਸ਼ਮਣਾਂ ਦੇ ਸਿਰ ਲਾਹੇ ਬਾਪੂ ਨੇ। ਭਾਈ ਨੰਦ ਲਾਲ ਦੇ ਪਾਕ ਬੋਲ ਨੇ, ਤੇਗਸ਼ ਦੁਸ਼ਮਨ ਅਫਗਨ ਵਾ ਤੀਰਸ਼ ਖਾਰਾ ਸ਼ਿਕਨ। ਐ ਗੁਰੂ ਹਰਗੋਬਿੰਦ ਸਾਹਿਬ, ਤੇਗਸ਼ ਤੁਹਾਡੀ ਜਿਹੜੀ ਤੇਗ ਹੈ, ਅਫਗਨ ਦੁਸ਼ਮਣਾਂ ਨੂੰ ਮਾਰਨ ਵਾਲੀ ਹੈ। ਤੁਹਾਡੀ ਤੇਗ ਅੱਗੇ ਭਾਈ ਨੰਦ ਲਾਲ ਕਹਿੰਦੇ ਕੋਈ ਦੁਸ਼ਮਣ ਅੜ ਨਹੀਂ ਸਕਿਆ। ਚਾਹੇ ਉਹ ਅਨਵਰ ਖਾਂ ਹੈ, ਕਾਲੇ ਖਾਂ ਹੈ, ਪੈਂਦੇ ਖਾਂ ਹੈ। ਸ਼ਾਹਜਹਾਨ ਦੀ ਫੌਜ ਨੂੰ ਮਿੱਟੀ 'ਚ ਮਿਲਾਇਆ ਗੁਰੂ ਨੇ। ਜੈਕਾਰ ਕੀਓ ਧਰਮੀਓ ਕਾ, ਪਾਪੀ ਕੋ ਦੰਡ ਦਿਓ ਏ। ਪਾਪੀਆਂ ਦਾ ਖੁਰਾ ਖੋਜ ਮਿਟਾਇਆ ਗੁਰੂ ਨੇ। ਧਰਮੀ ਸਤਪੁਰਸ਼ਾਂ ਦੀ ਰੱਖਿਆ ਕੀਤੀ ਗੁਰੂ ਨੇ। He honors the righteous and punishes the sinners. ਪਾਪੀਆਂ ਨੂੰ ਦੰਡਿਤ ਕੀਤਾ, ਸਤਪੁਰਸ਼ਾਂ ਨੂੰ ਰੱਖ ਲਿਆ। ਐਸੇ ਮੇਰੇ ਬਾਪੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਜਿੱਥੇ ਗਿਆਨ ਖੜਗ ਚਲਾ ਕੇ ਅਗਿਆਨ ਨਾਸ਼ ਕੀਤਾ, ਉੱਥੇ ਲੋਹ ਖੜਗ ਚਲਾ ਕੇ ਦੁਸ਼ਮਣਾਂ ਦਾ ਨਾਸ਼ ਕੀਤਾ। ਇਹੀ ਲੋਹ ਖੜਗ ਸੀ ਜਿਹੜੀ ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਹਸਤ ਵਿੱਚ ਆਈ ਤੇ ਮੁਗਲੀਆ ਸਲਤਨਤ ਕੋਲੋਂ 14 ਜੰਗਾਂ ਜਿੱਤੀਆਂ ਬਾਪੂ ਨੇ। ਜਿਸ ਰਨ ਮੇਂ ਲੜਾ ਬੇਸਰੋ ਸਾਮਾਨ ਲੜਾ ਤੂੰ, 100 ਸਿੰਘ ਲੀਏ ਲਾਖੋਂ ਪੇ ਜਾ ਜਾ ਕੇ ਪੜਾ ਤੂੰ। ਐਸੀ ਕਿਰਪਾ ਕੀਤੀ ਬਾਪੂ ਨੇ। ਸੋ ਐਸੇ ਮੇਰੇ ਦੀਨ ਦੁਨੀਆ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਉਹਨਾਂ ਦੀ ਬਰਾਬਰਤਾ ਦੁਨੀਆ 'ਚ ਕੋਈ ਨਹੀਂ ਕਰ ਸਕਦਾ। ਗੁਰ ਜੈਸਾ ਨਾਹੀ ਕੋ ਦੇਵ, ਗੁਰ ਸਮਰੱਥ ਗੁਰ ਨਿਰੰਕਾਰ, ਗੁਰ ਉੱਚਾ ਅਗਮ ਅਪਾਰ। ਗੁਰੂ ਅਕਾਲ ਪੁਰਖ ਦਾ ਸਰੂਪ ਹੈ। ਇੱਕ ਦੀਵਾਨ ਛੱਡ ਕੇ ਲੱਖਾਂ ਦੀਵਾਨ ਲਾ ਲਓ, ਲੱਖਾਂ ਪ੍ਰਚਾਰਕ ਗਲੂਏ ਚੋਂ ਉਹਦੀ ਵਡਿਆਈ ਗਾ ਲੈਣ, ਸਾਗਰ ਬਿਆਨ ਨਹੀਂ ਕੀਤੇ ਜਾ ਸਕਦੇ। ਦੋ ਚਾਰ ਬੁਲਬੁਲੇ ਜੇ ਯਤਨ ਕਰਨ ਸਾਗਰ ਦਾ ਅੰਤ ਪਾ ਲੈਣ ਤੇ ਨਹੀਂ ਪੈਂਦਾ।